Hello, hi guys, welcome to my new vlog. ਤੇ ਤੁਸੀਂ ਸਾਰੇ ਕਿੱਦਾਂ, ਘੈਂਟ ਹੋ? ਤੇ ਅੱਜ ਦਾ ਆਪਣਾ ਵਲੌਗ ਸ਼ੁਰੂ ਹੁੰਦਾ ਹੈ ਮਾਸੜ ਪਿੰਡੋਂ। ਆਪਾਂ ਆਏ ਹਾਂ ਜੀ ਅੱਜ ਮਾਸੜ ਪਿੰਡ ਤੇ ਆਪਾਂ ਜਾਣਾ ਹੁਣ ਅੱਗੇ ਮਾਸੀ ਪਿੰਡ। ਤੇ ਆਪਾਂ ਹਲੇ ਮਾਸੜ ਪਿੰਡ ਹੀ ਆ। ਤੁਸੀਂ ਵੇਖ ਹੀ ਸਕਦੇ ਹੋ ਕਿੱਡਾ ਘੈਂਟ ਮਾਹੌਲ ਹੈ। ਕਿੱਡਾ ਜ਼ਿਆਦਾ ਘੈਂਟ ਮਾਹੌਲ ਹੈ ਉੱਤੇ, ਵੇਖ ਲਓ ਸਾਰਾ ਐਨ ਬੱਦਲ ਹੀ ਬੱਦਲ ਆ। ਤੇ ਅਸੀਂ ਸਵੇਰੇ 6 ਵਜੇ ਚੜ੍ਹੇ ਤੇ ਇੱਥੇ 11 ਵਜੇ ਅੱਪੜ ਗਏ ਤਲਵੰਡੀ ਸਾਬੋ। ਪਾਰਕ ਦਾ ਕੀ ਹਾਲ ਹੋਇਆ ਪਿਆ, ਘਾਹ ਬੜਾ। ਇੱਧਰ ਫਾਰਮ ਟਰੈਕ ਨਹੀਂ, ਫੋਰਡ ਟੁੱਟਾ ਆ ਵਿਚਾਰਾ। ਡਰਮ ਵੀ ਇੱਧਰ ਸਾਰਾ ਖਿਲਰਿਆ ਹੋਇਆ ਵਾ। ਆਹ ਗੁਲਦਸਤਾ ਇੱਥੇ ਰੱਖਿਆ ਵਾ। ਤੇ ਆਹ ਅਮਰੂਦ ਦਾ ਛੋਟਾ ਪੇੜ ਆ। ਤੇ ਇੱਥੇ ਬਹੁਤ ਜ਼ਿਆਦਾ ਖੁੱਲ੍ਹੀ ਜਗ੍ਹਾ ਵਾ, ਇੱਥੇ ਬਹੁਤ ਜ਼ਿਆਦਾ ਖੁੱਲ੍ਹੀ ਜਗ੍ਹਾ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਖੁੱਲ੍ਹੀ ਜਗ੍ਹਾ ਇੱਥੇ। ਆਹ ਸਾਰੇ ਜਾਮਣ ਆ, ਸਾਰੇ ਮਾਸੜਾਂ ਨਾਲ ਲਾਏ। ਤੇ ਤੁਸੀਂ ਵੇਖ ਹੀ ਸਕਦੇ ਹੋ ਸਾਰੇ ਕਿਤੇ ਬੱਦਲ ਹੀ ਬੱਦਲ ਹੋਏ ਪਏ ਆ। ਇੱਧਰ ਕੇਲੇ ਲੱਗੇ ਆ, ਬਾਬੇ ਵੱਢ ਕੇ ਲੈ ਜਾਂਦੇ ਹੁੰਦੇ ਜਦੋਂ ਹਾਥੀ ਆਉਂਦਾ ਹੁੰਦਾ ਦਲ ਪੰਥ। ਤੇ ਤੁਸੀਂ ਵੇਖ ਹੀ ਸਕਦੇ ਹੋ ਕੋਠੀ ਇੱਕ ਆ ਤੇ ਇੱਕ ਉਹ ਵਾ, ਦੋ ਘਰ ਆ, ਪੈਲੀ 'ਚ ਹੀ ਆ। ਤੇ ਅਮਰੂਦ ਮਰਾਦ ਵੇਹਨੇ ਲੱਗੇ ਕੋਈ। ਆਹ ਕੱਦੂਆਂ ਦੀਆਂ ਵੱਲਾਂ, ਆਹ ਬਹੁਤ ਸੋਹਣੇ ਲੱਗਦੇ ਪੇੜ। ਵੇਖ ਹੀ ਸਕਦੇ ਹੋ ਅਮਰੂਦ ਮਰਾਦ ਲੱਗੇ ਆ। ਅੱਗੇ ਆਏ ਸੀ ਇਹਨਾਂ ਘਰੇ ਪ੍ਰਾਹੁਣੇ ਤੇ ਉਹ ਅੱਧੇ ਤੋੜ ਕੇ ਲੈ ਗਏ ਤੇ ਅੱਧੇ ਅਸੀਂ ਲੈ ਜਾਵਾਂਗੇ ਹੁਣ, ਮਾਸੀ ਹੁਣੀ ਲਿਆਉਣਗੇ। ਤੇ ਇਹਨਾਂ ਦੀ ਕੁੱਤੀ ਵੀ ਹੁੰਦੀ ਸੀਗੀ, ਇਹ ਅਮੈਰੀਕਨ ਬੁਲੀ, ਅਮੈਰੀਕਨ ਬੁਲੀ ਹੁੰਦੀ ਸੀ। ਤੇ ਉਹ ਫਿਰ ਉਹ ਉੱਦਣ ਸੱਪ ਨੇ ਉਹਨੂੰ ਵੱਢ ਲਿਆ ਤੇ ਉਹ ਵਿਚਾਰੀ ਮਾਰੀ ਗਈ। ਅਮਰੂਦ ਲੱਗੇ ਇੱਥੇ ਛੋਟੇ ਛੋਟੇ, ਵੀ ਵੇਖ ਸਕਦੇ ਹੋ। ਆਹ ਅੰਬਾਂ ਦਾ ਪੇੜ ਆ, ਟਾਹਣਾ ਅੰਬਾਂ ਦਾ, ਆਹ ਨਿੰਬੂਆਂ ਦਾ ਵਾ, ਅਮਰੂਦਾਂ ਦਾ ਵਾ। ਤੇ ਦੇਖ ਹੀ ਸਕਦੇ ਹੋ ਤੁਸੀਂ ਜਿਵੇਂ ਕਿ ਬਹੁਤ ਹੀ ਘੈਂਟ ਲੱਗੇ ਆ।
ਅਮਰੂਦ ਲੱਗੇ ਆ, ਪਰ ਥੋੜੇ ਲੱਗੇ, ਉੱਤੇ ਚੜ੍ਹ ਕੇ ਤੋੜਨੇ ਪੈਣੇ ਸਾਨੂੰ। ਬੰਮ ਬੰਮ ਹੁੜੀ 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 ਹੁੜੀ, ਫੜੀ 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 ਫੜੀ, ਏ ਫੜ ਲਿਆ। ਅਮਰੂਦ ਤੋੜਨ ਕਸੀਨ। ਇੱਕ ਜੀ ਆ ਗਿਆ, ਤੋਤੇ ਦਾ ਟੁੱਕਿਆ ਆ। ਇੱਕ ਆ ਗਿਆ। ਆਵੇ ਭਾਬੀ ਦੋ ਆ ਪਏ ਉੱਧਰ, ਉਹ ਵੀ। ਕੀ ਕਰਦੇ ਆ? ਕੀ ਕਰਦੇ ਆ? ਓਏ ਗੰਦੇ। ਹੱਟ ਹੱਟ, ਉੱਚੀ ਉੱਚੀ ਉੱਚੀ। ਓਏ ਫਤਿਹ, ਓਏ। ਤੁਸੀਂ ਕੀ ਲੱਭਦੇ ਆ? ਚੱਲ ਚੱਲ ਚੱਲ। ਫੜ ਕੇ ਲਿਆਣਾ ਇਹਨਾਂ ਨੂੰ ਮੈਂ, ਸ਼ੈਤਾਨ ਬੋ ਇੱਕ ਇਹਦੇ। ਓ ਤੂੰ ਥੱਲੋਂ ਚੁੱਕ ਚੁੱਕ ਕੇ ਖਾਈ ਜਾਂਦਾ ਓਏ। ਚੱਲ ਚੱਲ ਅੰਦਰ ਚਲੋ। ਹਟ, ਉੱਠ, ਚਲੋ ਅੰਦਰ, ਚੱਲ ਚੱਲ ਅੰਦਰ ਚਲੋ। ਆ ਮੈਂ ਇਹਨਾਂ ਨੂੰ ਅੰਦਰ ਮਿਲ ਕੇ ਅੰਦਰ ਛੱਡ ਕੇ
ਇੱਕ ਚੱਕੀ, ਇੱਕ ਚੱਕੀ, ਇੱਕ ਚੱਕੀ, ਆ ਇੱਕ ਚੱਕੀ ਲੈ ਆ। ਵੇਖ, ਇਹਨੇ ਦੇਤੀ, ਸਿਆਣਾ ਬੱਚਾ। ਤੂੰ ਭੁੱਖਾ ਹੈਗਾ ਹੈ।
ਫਤਿਹ, ਮੈਨੂੰ ਦੇ ਦੇ, ਮੈਨੂੰ ਦੇ ਦੇ, ਦੇ ਦੇ।
ਬਹੁਤ ਸਿਆਣਾ। ਲੈ ਦੇਈ ਇੱਕ ਚੱਕੀ, ਇੱਕ ਭੱਜ ਗਿਆ।
ਭੱਜ ਗਿਆ ਅੰਦਰ। ਗੁੱਗੂ, ਦੇ ਦੇ, ਦੇ ਦੇ, ਦੇ ਦੇ।
ਉੱਥੇ ਹੋਰ ਤੇ ਨਹੀਂ ਨਾ ਪਏ?
ਪਏ ਆ।
ਕਿੰਨੇ ਕੁ ਪਏ ਆ?
ਇੰਨੇ ਇੰਨੇ ਪਏ।
ਕਿੱਥੇ ਸੁੱਟੇ?
ਉੱਥੇ ਹੀ ਅਮਰੂਦਾਂ ਕੋ।
ਮੈਂ ਤਾਂ ਵਾਧੂ ਚੁੱਕ ਚੁੱਕ ਕੇ ਅੰਦਰ ਸੁੱਟ ਸੁੱਟਤੇ ਉਹਦੇ।
ਸੁੱਟਣੇ ਹੀ, ਰੱਖਣੇ ਨਹੀਂ।
ਆਹ ਮੈਂ ਗੱਡੀ 'ਚ ਰੱਖੇ ਆ। ਕੀ ਦੇਈ? ਇੱਕ ਚੱਕੀ ਦੇ ਦੋ, ਦੇ ਦੋ। ਆਜਾ ਆਜਾ ਆਜਾ। ਫਤਿਹ, ਤੂੰ ਦੇ, ਤੂੰ ਵੀ ਦੇ ਭੁੱਖਿਆ ਦੇ। ਆ ਗੁੱਗੂ ਸਿਆਣਾ। ਲੈ ਇੱਕ ਚੱਕੀ ਦੇ ਮੈਨੂੰ ਇੱਕ। ਊਂ ਕੀ ਲੈ ਦੇ ਇੱਕ ਚੱਕੀ। ਇਹ ਕੀ ਹੈ?
ਅੱਛਾ, ਹਾਂ, ਗਲ ਜਾਂਦੀ ਹੈ।
ਓਡਾ ਅਮਰੂਦ, ਓਡਾ ਮੂੰਹ ਨਹੀਂ ਜਿੱਡਾ ਅਮਰੂਦ ਫੜਿਆ।
ਦੇ।
ਹੱਸਦਾ ਹੀ ਵੇ। ਓ ਲਿਆ, ਮੈਂ ਚੱਕੀ ਵੱਢ ਕੇ ਦੇਵਾਂ, ਫਿਰ ਸੌਖਾ ਖਾ ਲੇਗਾ। ਲੈ ਮੈਨੂੰ ਦੇ ਦੇ ਗੁੱਗੂ। ਆ ਵੇਖ ਲੈ, ਆ ਦਿਲ ਵਾਲਾ ਹੀ ਮੁੰਡਾ। ਅਮਰੂਦ, ਅਮਰੂਦ, ਅਮਰੂਦ।
ਕੱਲ ਹੀ ਆ ਜਾਂਦਾ ਨਾਲ। ਤੁਸੀਂ ਆਪਦੀ ਤੇ ਆਉਂਦੇ। ਮੈਨੂੰ ਆਂਦੀ ਮੈਂ ਮੁੜ ਕੇ ਇਕੱਲਾ ਹੀ ਹੱਸੀ ਜਾਵਾਂ ਗੱਡੀ 'ਚ ਬੈਠਾ।
ਫਤਿਹ, ਮੈਨੂੰ ਦੇ ਦੇ।
ਮੈਂ ਨਾ ਮਾਸੜ ਜਾਨ ਆਪ 'ਚ ਨਹੀਂ ਹੈਗੀ, ਆਂਦਾ ਸਾਨੂੰ।
ਫਤਿਹ, ਮੈਨੂੰ ਦੇ ਦੇ।
ਮਾਸੜ ਤੇ ਜਮਾਂ ਹੀ ਨਾ ਆਸਰਾ ਕਰੇ ਚੀਜ਼ ਵਿੱਚ ਰੱਖਣ ਦਾ।
ਹਾਂ, ਸਹੀ ਗੱਲ। ਅਸੀਂ ਤਾਂ ਆਪ ਨੀ ਕਦੇ ਕਿਸੇ ਨੂੰ ਰੋਕਿਆ ਕਿ ਹਾਂ।
ਹੈਗੇ ਆ ਵੇ ਟੁੱਕੇ ਟੱਕੇ ਜੇ।
ਹਾਂ, ਵਾਧੂ ਆ।
ਤੋਤੇ ਦੇ ਟੁੱਕੇ।
ਬੂਹਾ ਲਾ ਮਨਦੀਪ। ਨਹੀਂ, ਉਹ ਵੱਡਾ ਵੱਡਾ ਗੇਟ ਆ। ਅੱਜ ਤਾਂ ਜੰਮੂ ਵੀ ਹੈ ਨਹੀਂ, ਜੰਮੂ ਭਾਵੇਂ ਲੈ।
ਆਂਦੇ ਲੱਗੇ ਸੀ ਜੰਮੂ। ਅੱਜ ਲਗਾਏ ਕੱਦੂ ਲੱਗੇ।
ਨਹੀਂ, 3-4 ਦਿਨ ਹੋ ਗਏ, ਉਦਣ ਸਾਨੂੰ ਵੀ।
ਕੱਦੂ ਦਾ ਬੱਲਾਂ ਤਾਂ ਸਾਰੀਆਂ ਨੇ, ਕੱਦੂ ਇੱਕ ਵੀ ਨਹੀਂ ਲੱਗਾ। ਆਵੇ ਨੀ ਮਾੜੇ ਮੋਟੇ ਡਿੱਗੇ।
ਆਹੋ, ਉਹ ਕੋਈ ਉੱਤੇ ਉੱਤੇ ਰਹਿ ਗਏ ਨਾ ਜਿਹੜੇ ਲੱਗੇ ਲੁੱਗੇ। ਕਿੱਡੀ ਸੋਹਣੀ ਹਵਾ ਠੰਡੀ।
ਮੀਂਹ ਪਿਆ।
ਤੁਹਾਡੇ ਜੰਮੂ ਬਹੁਤ ਮੋਟਾ ਹੈ ਨਾ। ਉਹ ਵੀ ਡਿੱਗਾ ਕਿੱਡਾ ਮੋਟਾ ਰਮਨਦੀਪ ਹੋਵੇ। ਉੱਤੇ ਲੱਗੇ ਆ ਉਹ ਵੇ।
ਹੈਂ?
ਉੱਤੇ ਲੱਗੇ ਵਿਰਲੇ ਵਿਰਲੇ।
ਬੜੇ ਸੀ ਹੁੰਦਾ ਉਹ। ਮੌਸਮ ਵੀ ਮੀਂਹ ਵਾਲਾ ਹੈ।
ਖਰਾਬ ਹੋ ਗਿਆ, ਖਰਾਬ ਹੋ ਗਿਆ।
ਖਰਾਬ ਹੈ ਨਾ, ਕਿਵੇਂ ਸਮੈਲ ਆਉਂਦੀ ਨਾ। ਐ ਭੈਣ, ਦੁੱਧ ਦੀ ਸਮੈਲ ਨਹੀਂ ਆਉਂਦੀ ਏ।
ਨਾ ਭਾਈ ਛੇੜੋ। ਮੂੰਹ ਤੇ ਕੀ ਹੋਇਆ ਇਹਦੇ ਦਾਣੇ ਜੇ?
ਦਾਣੇ ਕੀ ਆ? ਮਰਵਾਉਂਦੇ ਰਹਿੰਦਾ।
ਸੱਟਾਂ ਮਰਵਾਉਂਦਾ ਰਹਿੰਦਾ ਆ। ਮੱਖੀਆਂ ਬਾਹਰ ਕੱਢ ਸਾਰੀਆਂ।
ਸਿੱਧੂ ਮੂਸੇ ਵਾਲਾ ਜਮਲਾ ਤੂੰਬੀ ਕਿਵੇਂ ਵਜਾਉਂਦਾ? ਜਮਲਾ ਤੂੰਬੀ ਕਿਵੇਂ ਤੂੰਬੀ ਵਜਾ।
ਵਜਾ ਕੇ ਦਿਖਾਓ ਫਤਿਹ।
ਤੁੰਬੀ ਵਜਾਈ ਫਤਿਹ। ਖੜਾ ਕੇ ਹੋ ਜਾ, ਖੜਾ। ਜਮਲਾ ਤੁੰਬੀ ਕਿਵੇਂ ਵਜਾਉਂਦਾ? ਇੱਧਰ ਨੂੰ ਮੂੰਹ ਕਰਕੇ ਕਰ, ਇੱਧਰ ਨੂੰ।
ਕਿਵੇਂ ਵਜਾਉਂਦਾ ਤੂੰਬੀ? ਤੂੰ ਕਿਹੜਾ ਬਣਨਾ ਗੁੱਗੂ? ਤੈਨੂੰ ਕਿਹੜਾ ਸਿੰਗਰ ਪਸੰਦ ਹੈ? ਸਿੱਧੂ, ਸਿੱਧੂ ਮੂਸੇ ਵਾਲਾ ਕਿਹੜਾ?